Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ।
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं, मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਬੀਤੇ ਕੱਲ ਪੁਲਿਸ ਕਮਿਸ਼ਨਰ ਨੂੰ ਦੀ ਟੀਮ ਨੂੰ ਵੱਡੀ ਕਾਮਯਾਬੀ ਮਿਲੀ ਆ। ਤਿੰਨ ਕਰੋੜ ਦੇ ਲਗਭਗ ਇੰਡੀਅਨ ਕਰੰਸੀ ਤੇ ਇਕੱਤੀ ਸੌ ਦੇ ਕਰੀਬ ਵਿਦੇਸ਼ੀ ਡਾਲਰ ਜਿਹੜੇ ਹੈਗੇ ਆ, ਉਹ ਅ, ਹ- ਇਹਨਾਂ ਨੇ ਕਬਜ਼ੇ 'ਚ ਲਏ ਹੈਗੇ ਨੇ। ਹਵਾਲਾ ਰਾਸ਼ੀ ਦਾ ਪੈਸਾ ਦੱਸਿਆ ਜਾ ਰਿਹਾ ਔਰ ਪ੍ਰਮੁੱਖਤਾ ਦੇ ਨਾਲ DainikSavera ਨੇ ਖਬਰ ਵੀ ਚਲਾਈ ਸੀਗੀ ਔਰ ਖਬਰ ਤੇ ਮੋਹਰ ਵੀ ਲੱਗਦੀ ਹੋਈ ਨਜ਼ਰ ਆ ਰਹੀ ਹੈ। ਜੁਆਇੰਟ ਕਮਿਸ਼ਨਰ Sandeep Sharma ਸਾਡੇ ਨਾਲ ਹੈਗੇ ਨੇ। ਸਰ, ਕੱਲ ਬੀਤੇ ਕੱਲ ਵਜ਼ੀਰਪੁਰਾ ਟੀ ਪੁਆਇੰਟ ਤੋਂ ਜਿਹੜਾ ਅ, ਕਾਰ ਕਰੇਟਾ ਸੀਗੀ ਉਹਨੂੰ ਰੋਕਿਆ ਗਿਆ, ਜਿਹਦੇ ਵਿੱਚੋਂ ਹਵਾਲਾ ਰਾਸ਼ੀ ਮਿਲੀ ਹੈ। ਅ, ਜਿਹੜਾ ਅ, ਪੁਨੀਤ ਸੂਦ ਹੈਗਾ, ਇਹ ਗੱਡੀ ਚਲਾ ਕੇ ਆਇਆ, ਗੱਡੀ ਵੀ ਇਹਦੇ ਨਾਮ ਤੇ ਹੀ ਹੈ। ਕਿੰਨੇ ਚਿਰ ਤੋਂ ਪਹਿਲਾਂ ਤੋਂ ਕੰਮ ਕਰਦਾ ਆ ਰਿਹਾ?
ਇਹ ਜੀ ਦਸ ਬਾਰਾਂ ਸਾਲ ਤੋਂ ਹੁਸ਼ਿਆਰਪੁਰ ਚ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ। ਇਹ ਹੁਣ ਤਫਤੀਸ਼ ਦਾ ਹਿੱਸਾ ਕਿ ਹਵਾਲੇ ਦਾ ਕੰਮ ਕਿੰਨੀ ਦੇਰ ਤੋਂ ਕਰ ਰਿਹਾ ਸੀ, ਤਫਤੀਸ਼ ਦੇ ਵਿੱਚ ਜੋ ਆਏਗਾ ਫੈਕਟ ਸਾਹਮਣੇ।
ਇੱਕ ਸਰ ਪੁਰਾਣਾ ਮਾਮਲਾ ਵੀ ਸਾਹਮਣੇ ਆਇਆ ਹੈਗਾ, ਦਿੱਲੀ ਦੇ ਵਿੱਚ ਇਹਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਉਹਦੇ ਬਾਰੇ ਕੋਈ ਤਫਤੀਸ਼ 'ਚ ਜਾਣਕਾਰੀ ਮਿਲੀ?
ਜੀ, ਉਹ ਇਹ ਸਾਨੂੰ ਪਤਾ ਲੱਗਿਆ ਕਿ ਮੁਕੱਦਮਾ ਦਰਜ ਹੋਇਆ ਤੇ ਦੋ ਹਜ਼ਾਰ ਅਠਾਰਾਂ ਤੇ ਦਿੱਲੀ ਏਅਰਪੋਰਟ ਦੇ ਉੱਤੇ। ਉਹ ਡਿਟੇਲਸ ਉਹਦੀਆਂ ਅਸੀਂ ਉੱਥੇ ਦਿੱਲੀ ਪੁਲਿਸ ਨਾਲ ਤਾਲਮੇਲ ਕਰਕੇ ਮੰਗਵਾ ਰਹੇ ਹਾਂ।
ਜੋ ਸੋਰਸਿਸ ਵੱਲੋਂ ਸਾਨੂੰ ਖਬਰ ਪਤਾ ਚੱਲੀ ਹੈ ਕਿ ਦਸ ਕਰੋੜ ਦਾ ਉਦੋਂ ਹਵਾਲਾ ਰਾਸ਼ੀ ਉਹਨਾਂ ਕੋਲ ਬਰਾਮਦ ਹੋਈ ਸੀਗੀ, ਬੈਂਕਾਕ ਲੈ ਕੇ ਜਾ ਰਹੇ ਸੀ, ਕੁਛ ਏਦਾਂ ਕਰਕੇ ਸਾਹਮਣੇ ਜੋ ਜਾਣਕਾਰੀ ਮਿਲੀ।
ਮੇ ਵੀ ਹੋ ਸਕਦਾ ਜੀ, ਸਾਡੇ ਕੋਲ ਡਿਟੇਲਸ ਨਹੀਂ ਆਈਆਂ, ਜੋ ਜਦ ਤੱਕ ਆਥੈਂਟਿਕ ਰਿਪੋਰਟ ਦਿੱਲੀ ਪੁਲਿਸ ਤੋਂ ਨਹੀਂ ਮਿਲਦੀ।
ਇਹਦੇ ਨਾਲ ਇਸ ਨੈਕਸਸ ਦੇ ਵਿੱਚ ਪਤਾ ਲੱਗਿਆ ਹਜੇ ਤੱਕ ਇਹਦੇ ਨਾਲ ਹੋਰ ਕੌਣ ਕੌਣ ਹੈਗੇ ਨੇ?
ਨਹੀਂ, ਉਹ ਹੁਣ ਤਫਤੀਸ਼ ਦਾ ਹਿੱਸਾ ਜੀ, ਤਫਤੀਸ਼ ਦੇ ਵਿੱਚ ਸਾਰਾ ਕੁਝ ਸਾਹਮਣੇ ਆਏਗਾ, ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਅ, Sandeep Sharma ਜੁਆਇੰਟ ਕਮਿਸ਼ਨਰ, ਜਿਨ੍ਹਾਂ ਨੇ ਕਲੀਅਰ ਕਰ ਦਿੱਤਾ ਕਿ ਹਜੇ ਤੱਕ ਜਿਹੜੀ ਅ, ਮੁੱਢਲੀ ਪੁੱਛਗਿੱਛ ਹੈਗੀ ਉਹਦੇ ਵਿੱਚ ਇੰਨਾ ਕੀ ਪਤਾ ਲੱਗ ਸਕਿਆ ਵੀ ਹਜੇ ਜਿਹੜੇ ਦਿੱਲੀੋਂ ਇਹ ਰਕਮ ਜਿਹੜੀ ਸੀਗੀ ਦਿੱਲੀੋਂ ਆਈ ਸੀਗੀ, ਕਿੱਥੇ ਕਿੱਥੇ ਇਹਨਾਂ ਨੇ ਵੰਡਣੀ ਸੀਗੀ। ਜਲੰਧਰ ਦੇ ਵਿੱਚ ਟੀ ਪੁਆਇੰਟ ਜਿਹੜਾ ਬਸ਼ੀਰਪੁਰ ਦਾ, ਉੱਥੋਂ ਗ੍ਰਿਫਤਾਰ ਕੀਤਾ ਔਰ ਹਾਲੇ ਇਨਵੈਸਟੀਗੇਸ਼ਨ ਜਾਰੀ ਹੈ। ਹੋਰ ਕੀ ਕੀ ਸਾਹਮਣੇ ਨਿਕਲ ਕੇ ਆਉਂਦਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।